ਮਾਨ ਸਰਕਾਰ ਦੇ ਸਿਹਤ ਖੇਤਰ 'ਚ ਪੰਜ ਵੱਡੇ ਕਦਮ। ਆਮ ਆਦਮੀ ਕਲੀਨਿਕ ਦੀਆਂ ਸਿਹਤ ਸੇਵਾਵਾਂ ਹੁਣ ਘਰ ਬੈਠੇ WhatsApp ਤੇ ਮਿਲਣਗੀਆਂ। ਆਮ ਆਦਮੀ ਕਲੀਨਿਕਾਂ 'ਚ 107 ਕਿਸਮਾਂ ਦੀਆਂ ਮੁਫਤ ਦਵਾਈਆਂ। ਆਮ ਆਦਮੀ ਕਲੀਨਿਕਾਂ 'ਚ 47 ਕਿਸਮਾਂ ਦੇ ਮੁਫਤ ਟੈਸਟ। ਆਮ ਆਦਮੀ ਕਲੀਨਿਕਾਂ 'ਚ ਐਂਟੀ ਰੈਬਿਜ਼ ਦਾ ਮੁਫਤ ਟੀਕਾ। ਆਮ ਆਦਮੀ ਕਲੀਨਿਕਾਂ 'ਚ ਗਰਭਵਤੀ ਔਰਤਾਂ ਦਾ ਮੁਫਤ ਇਲਾਜ। ਇਹ ਹੈ ਨਵਾਂ ਪੰਜਾਬ, ਜਿੱਥੇ ਇਲਾਜ ਵੀ ਮੁਫਤ ਤੇ ਇੱਜ਼ਤ ਵੀ ਪੂਰੀ, ਕਿਉਂਕਿ ਲੋਕਾਂ ਦੀ ਸਿਹਤ ਹੈ ਸਰਕਾਰ ਦੀ ਜ਼ਿੰਮੇਵਾਰੀ।
ਮੇਰਾ ਨਾਂ ਸੁਰਜੀਤ ਸਿੰਘ ਜੀ।
ਸੁਰਜੀਤ, ਤੁਹਾਡੇ ਘਰੇ ਇਹ ਬੈਗ ਕਿੱਥੋਂ ਆਏ?
ਇਹ ਵੈ ਜੀ ਰੇਤੇ ਵਾਲੀ ਭੈਣੀ ਰੱਖ ਗਏ ਨੇ ਆਦਮੀ ਪੰਜ ਛੇ ਜਣੇ। ਕੱਲ ਬਾਰਿਸ਼ ਸੀ, ਬਾਰਿਸ਼ ਕਰਕੇ ਫਿਰ ਲੈ ਜਾਵਾਂਗੇ ਤੇ ਤੁਹਾਡੇ ਘਰ ਰੱਖ ਦਿੰਦੇ। ਮੈਂ ਰੱਖ ਦੋ, ਉੱਥੇ ਜਗ੍ਹਾ ਨਹੀਂ ਰੱਖਣ ਦੀ।
ਠੀਕ ਹੈ।
ਮੁੜ ਜਦੋਂ ਟਾਈਮ ਲੱਗਾ ਲੈ ਜਾਵਾਂਗੇ, ਪਾਣੀ ਘਟਿਆ ਜਾਂ ਬੇੜੀ ਬੁਲਾ ਦਿੱਤੇ ਇਸ ਜਨਤਾ ਬਾਹਰ ਨਿਕਲ ਲਵੇ, ਫਿਰ ਬਾਅਦ ਡੰਗਰਾਂ ਵਾਸਤੇ ਸਮਾਨ ਰਾਸ਼ਨ।
ਕਿੰਨੇ ਕ ਬੈਗ ਨੇ?
ਇਹ 40 ਗੱਟਾ ਹੈ। DC ਮੈਨੂੰ ਕਹਿੰਦੀ ਵੀ ਪਟਵਾਰੀ ਸਾਹਿਬ ਨਾਲ ਆਏ ਮਾਰ ਖਵਾ ਨੇ ਕਿਹੜੇ ਪਿੰਡ ਦੀ? ਮੈਂ ਰੇਤੇ ਵਾਲੀ ਭੈਣੀ ਦੀ ਹੈ। ਉਹ ਕਹਿੰਦਾ ਸੀ ਆਪੇ ਲੈ ਜਾਵਾਂਗੇ, ਕੱਲ ਤੱਕ ਜਾਂ ਪਰਸੋਂ ਤੱਕ ਪਾਣੀ ਰੁਕ ਗਿਆ, ਲੈ ਜਾਵੇ। ਹਾਂਜੀ, ਥਾਂ ਰੱਖਣ ਦੀ ਮੈਂ ਰੱਖ ਲਓ, ਕੋਈ ਗੱਲ ਨਹੀਂ। ਮੈਂ ਚੱਲ ਫੋਨ ਲੱਗੇ ਤਾਂ ਚੱਲ ਉਹ ਦੁਖੀ ਨੇ, ਬਾਹਰ ਨਿਕਲਣ ਬਾਅਦ ਵਿੱਚ ਲੈ ਜਾਂਦੇ। ਆਪਣਾ ਡੰਗਰ ਹੀ ਕੋਈ ਮਾਲ ਦੇ, ਆਪਾਂ ਕਿਹਨੂੰ ਪਾਣੀ ਨਹੀਂ। ਅੱਜ DC madam ਆ ਗਏ ਜੀ। ਹਾਂ, ਫਿਰ ਕਿਹਾ ਵੀਡ ਨਾ ਕਰੇ ਪਈ ਹੈ। ਮੈਂ ਕੋਲ ਪਈ ਆ, ਆ ਜਾਓ ਵੇਖੋ। ਆਪਾਂ ਕਿਹੜੇ ਚੋਰੀ ਕੰਮ ਕਰ ਰਹੇ, ਪਾਰ ਦੇ ਗਏ ਨੇ, ਪਾਰ ਜਾ ਕੇ ਹੀ ਆ ਨੇ, ਆਪਣਾ ਮਾਲ ਡੰਗਰ ਨਹੀਂ ਸਾਰੇਗਾ।
ਭੈਣੀ ਦੀਆਂ ਆਹ ਫੀਡ ਪਈ ਹੈ, ਜਰਾ ਤੁਸੀਂ ਆਪਦੇ ਕੈਮਰੇ ਘੁਮਾ ਕੇ ਵੀ ਦੇਖ ਸਕਦੇ ਹੋ ਵੀ ਆਹ ਫੀਡ ਪਈ ਹੈ 40 ਗੱਟਾ।
40 ਗੱਟਾ, 40 ਗੱਟਾ।
ਇਹ ਹੁਣ ਪ੍ਰਸ਼ਾਸਨ ਵੱਲੋਂ ਦੇ ਦਿੱਤੀ ਗਈ ਹੈ। ਇਸ ਦੀ ਮੈਂ ਇੱਕ ਵਾਰੀ ਛਾਨਬੀਨ ਕਰੂੰਗੀ ਵੀ ਇਹ ਕਿਉਂ ਨਹੀਂ ਵੰਡੀ ਗਈ ਹੈਗੀ। ਸੋ ਇਹ ਪ੍ਰੋਬਲਮਸ ਹੈ ਜਿਹੜੀਆਂ ਆ ਰਹੀਆਂ। ਇਹਨਾਂ ਦਾ ਹਜੇ ਸੁੱਕਾ ਹੀ ਹੈ, ਇਹਨਾਂ ਦਾ ਸੁੱਕਾ ਹੈਗਾ, ਮਾਰਕਫੈੱਡ ਦੀ ਹੈਗੀ ਹੈ।
ਸਾਡੇ ਪਸ਼ੂ ਹੋਰ ਨਹੀਂ ਹੈਗੇ ਸਾਡੇ। ਹਾਂਜੀ, ਇਹ ਰੇਤੇ ਵਾਲੀ ਭੈਣੀ ਤੋਂ
ਕੌਣ ਰੱਖ ਕੇ ਗਿਆ?
ਐ ਨਹੀਂ ਆਦਮੀ
ਸਰਪੰਚ ਜੀ।
ਰੇਤੇ ਪਾਣੀ ਭੈਣੀ ਦੇ ਸਰਪੰਚ ਸਾਹਿਬ ਇਹਨਾਂ ਕੋਲ ਰੱਖ ਕੇ ਗਏ ਨੇ।
ਪਟਵਾਰੀ ਨਾਲ ਆਇਆ, ਪਹੁੰਚ ਨਹੀਂ
ਨੂੰ ਰਿਕਵੈਸਟ ਤੁਹਾਡੇ ਮਾਧਿਅਮ ਨਾਲ ਵੀ ਕਰਾਂਗੀ ਤੇ ਬਾਕੀ ਮੈਂ ਸਾਰੇ ਸਰਪੰਚ ਸਾਹਿਬ ਨੂੰ ਮੈਂ ਸਰਪੰਚ ਸਾਹਿਬ ਨੂੰ ਸਾਰਿਆਂ ਨੂੰ ਇਹ ਅਪੀਲ ਕਰਾਂਗੀ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਆਪਾਂ ਨਾਲੋਂ ਨਾਲ ਆਪਦੀ ਜ਼ਿੰਮੇਵਾਰੀ ਸਾਂਭੀਏ।
ਪਟਵਾਰੀ ਨਾਲ ਆਇਆ।
ਪਟਵਾਰੀ ਹੋ ਗਏ, ਜੇ ਪਟਵਾਰੀ ਨੇ ਸਰਪੰਚ ਨੂੰ ਫੜਾਤੀ ਹੈ, ਸਰਪੰਚ ਮੇਕ ਸ਼ੋਰ ਕਰੇ ਕਿ ਇਹ ਘਰੋਂ ਘਰੀ ਉਸੇ ਦਿਨ ਪਹੁੰਚ ਜਾਵੇ, ਟਰੈਕਟਰ ਟਰਾਲੀਆਂ ਤੇ ਪਹੁੰਚੇ ਜਾਂ ਸਾਨੂੰ ਦੱਸਣ ਵੀ ਕੀ ਇਹਦੇ ਵਾਸਤੇ ਕਿਉਂ ਨਹੀਂ ਪਹੁੰਚ ਪਾ ਰਿਹਾ ਹੈਗਾ। ਲੋਕ ਪੈਨਿਕ ਇਸ ਕਰਕੇ ਹੋ ਰਹੇ ਨੇ ਕਿਉਂਕਿ ਸਮਾਨ ਜਿਹੜਾ ਹੈਗਾ ਉਹ ਕਈ ਵਾਰ ਸਰਪੰਚ ਕਿਤੇ ਰੱਖ ਲੈਂਦੇ ਨੇ, ਫਿਰ ਉਸ ਤੋਂ ਬਾਅਦ ਡਿਸਟ੍ਰੀਬਿਊਟ। ਕਿ ਹੁਣ ਮੇਰੇ ਧਿਆਨ ਚ ਆਇਆ, ਮੈਂ ਤਾਂ ਆਪ ਦੇਖ ਲਿਆ ਹੈਗਾ ਤੇ ਹੁਣ ਮੈਂ ਪਟਵਾਰੀ ਦੀ ਡਿਊਟੀ ਲਾਣੀ, ਹੁਣ ਮੈਂ ਪਟਵਾਰੀ ਦੀ ਡਿਊਟੀ ਲਾਉਂਗੀ, ਮੈਂ ਤਾਂ ਸਰਪੰਚ ਦੀ ਡਿਊਟੀ ਨਹੀਂ ਲਾ ਸਕਦੀ।
ਇਹ ਪਤਾ ਨਹੀਂ ਜੀ ਹੁਣ ਕੀ ਅਣਗਹਿਲੀ ਹੈ, ਪਤਾ ਨਹੀਂ ਉਸ ਟਾਈਮ ਕਿਉਂ ਇਹਨਾਂ ਨੇ ਇੱਥੇ ਰੱਖੀ ਹੈ।
ਬਾਰਿਸ਼ ਸੀ ਜੀ ਕੱਲ,
ਬਸ ਬਸ
ਬਾਰਿਸ਼ ਸੀਗੀ, ਹੁਣ ਕਹਿ ਰਹੇ ਨੇ, ਬਟ ਲੋਕ
ਬਾਰਿਸ਼ ਸੀਗੀ ਜੀ।
ਮੁੜ ਲੈ ਜਾਣਗੇ।
ਤਾਂ ਸਟ੍ਰੈਸਫੁਲ ਹੋ ਰਹੇ ਨੇ ਵੀ ਸਾਨੂੰ ਮਿਲੀ ਨਹੀਂ ਹੈ। ਲੋਕ ਮੈਨੂੰ ਬਾਹਰ ਪੁੱਛ ਰਹੇ ਆ, ਮੇਰੇ ਕੋਲ ਸ਼ੀਟਾਂ ਤੇ ਰਿਸੀਵਿੰਗ ਪਈ ਹੈ ਕਿ ਅਸੀਂ ਇੰਨੀ ਇੰਨੀ ਦੇ ਚੁੱਕੇ ਹਾਂ। ਮਤਲਬ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਲਈ ਦੱਸਣਾ ਚਾਹੁੰਦੀ ਹਾਂ, ਮੇਰੇ ਕੋਲ 3900 ਹਾਊਸਹੋਲਡਸ ਨੇ ਜਿਹੜੇ ਇਫੈਕਟਿਡ ਨੇ ਸਿਰਫ ਫਾਜ਼ਿਲਕਾ ਦੇ, ਤੇ 4500 ਰਾਸ਼ਨ ਕਿਟਸ ਕੱਲ ਤੱਕ ਵੰਡੀਆਂ ਗਈਆਂ ਸੀ। ਕੱਲ ਸਵੇਰ, ਮਤਲਬ ਪਰਸੋਂ ਸ਼ਾਮ ਤੱਕ, ਕੱਲ ਦੀ ਰਿਪੋਰਟ 'ਚ। ਤੇ ਕੱਲ ਜਿਹੜੀਆਂ ਆਈਆਂ ਉਹਨਾਂ ਦਾ ਤਾਂ ਹਜੇ ਮੈਂ ਤੁਹਾਨੂੰ ਲੇਟਰ ਔਨ ਕਰ ਸਕਦੀ ਹਾਂ। ਮਤਲਬ ਇੰਨਾ ਐਡੀਸ਼ਨਲ ਪਰ ਹਾਊਸਹੋਲਡ ਹੋ ਰਿਹਾ, ਪਰ ਜੇ ਕਿਸੇ, ਮੈਂ ਇਹ ਨਹੀਂ ਕਹਿੰਦੀ ਵੀ ਕਿਸੇ ਹਾਊਸਹੋਲਡ ਹੋ ਸਕਦਾ ਰਹਿ ਗਿਆ ਹੋਵੇ, ਕਿਸੇ ਨੂੰ ਪੈਨਿਕ ਹੋਣ ਦੀ ਲੋੜ ਨਹੀਂ। ਮੈਂ ਹੁਣ ਬਾਹਰ ਵੀ ਤੁਹਾਡੇ ਮਾਧਿਅਮ ਨਾਲ ਵੀ ਕਹਿੰਦੀ, ਤੁਹਾਡੇ ਬਾਹਰ ਵੀ ਜਿਹੜੇ ਬੰਦੇ ਖੜੇ ਸੀਗੇ ਕਿ ਜਿਹੜੇ ਕਹਿੰਦੇ ਸਾਨੂੰ ਰਾਸ਼ਨ ਨਹੀਂ ਮਿਲਿਆ, ਸਾਨੂੰ ਰਾਸ਼ਨ ਨਹੀਂ ਮਿਲਿਆ, ਬਿਲਕੁਲ ਪੈਨਿਕ ਹੋਣ ਦੀ ਲੋੜ ਨਹੀਂ ਹੈ।
ਮੈਮ, ਜਿਹੜਾ ਇਹ ਰਾਸ਼ਨ
ਸਾਨੂੰ ਲਿਸਟਾਂ ਦੇ ਦੇਣ, ਅਸੀਂ ਦੇ ਦਿਆਂਗੇ। ਦੇਖੋ ਜੀ, ਮੈਂ ਤੁਹਾਡੇ ਮਾਧਿਅਮ ਨਾਲ ਇਹੀ ਕਵਾਂਗੀ, ਸਾਰੇ ਹਾਰਡ ਵਰਕ ਕਰ ਰਹੇ ਆ, ਪੋਲੀਟੀਕਲੀ ਵੀ ਸਭ ਹਾਰਡ ਵਰਕ ਕਰ ਰਹੇ ਆ, ਕੋਈ ਪ੍ਰਸ਼ਾਸਨ ਵੀ ਲੱਗਿਆ ਹੋਇਆ ਹੈ, ਸਰਪੰਚ ਵੀ ਲੱਗੇ ਹੋਏ ਨੇ, ਪਟਵਾਰੀ ਵੀ ਲੱਗੇ ਹੋਏ ਨੇ। ਮੈਂ ਇਸ ਘੜੀ ਦੇ ਵਿੱਚ ਇਹਨਾਂ ਬਲੇਮ ਗੇਮਸ 'ਚ ਬਿਲਕੁਲ ਨਹੀਂ ਪੈਣਾ ਚਾਹੁੰਦੀ, ਬਟ ਮੈਂ ਰਿਕੁਐਸਟ ਕਰੂੰਗੀ ਕਿ ਜੋ ਆਪਣੀ ਇੱਕ ਸਿਵਿਕ ਰਿਸਪੌਂਸਿਬਿਲਿਟੀ ਬਣਦੇ, ਜਿਵੇਂ ਤੁਸੀਂ ਪੱਤਰਕਾਰ ਵੀਰ ਵੀ ਨਿਭਾ ਰਹੇ ਹੋ, let us all do that work so that it becomes easier.
Ma'am, ਪ੍ਰਸ਼ਾਸਨ ਦੇ ਧਿਆਨ 'ਚ ਲਿਆਉਣਾ ਚਾਹੀਦਾ ਸੀਗਾ ਕਿ ਅਗਰ ਇੱਥੇ ਕੋਈ ਫੀਡ ਰੱਖ ਰਿਹਾ ਹੈ ਤਾਂ ਪ੍ਰਸ਼ਾਸਨ ਦੇ ਧਿਆਨ 'ਚ ਇਹ ਗੱਲ ਹੋਣੀ ਚਾਹੀਦੀ ਸੀ।
ਹੋਣੀ ਚਾਹੀਦੀ ਸੀਗੀ ਜੀ, ਹੋਣੀ ਚਾਹੀਦੀ ਸੀ। ਸਾਨੂੰ ਇੱਕ ਵਾਰੀ ਦੱਸ ਦੇਣਾ ਚਾਹੀਦਾ ਸੀ ਵੀ ਇੰਨਾ ਗੱਟਾ ਅਸੀਂ ਰੱਖਿਆ ਹੈ, ਕਿੰਨਾ ਦਾ ਰੱਖਿਆ, ਸਾਨੂੰ ਇੱਕ ਭਾਵੇਂ ਕੱਚੀ ਲਿਸਟ ਹੀ ਲਿਖ ਕੇ ਦੇ ਦਿੰਦੇ ਕਿ ਕਿੰਨਾ ਦਾ ਇੱਥੇ ਪਿਆ।
ਕੱਲ ਪਟਵਾਰੀ ਸਾਹਿਬ ਨਾਲ ਪਟਵਾਰੀ ਸਾਹਿਬ ਨਾਲ ਸਨ ਜੀ ਕੱਲ੍ਹ। ਪਟਵਾਰੀ ਨਾਲ।
ਐਟਲੀਸਟ ਉਹ ਬੰਦੇ ਜੇ ਸਾਨੂੰ ਅਪਰੋਚ ਕਰਦੇ ਆ, ਸਾਨੂੰ ਕਹਿੰਦੇ ਆ, ਰੌਲਾ ਪਾਉਂਦੇ ਆ, ਤਾਂ ਅਸੀਂ ਉਹਨਾਂ ਨੂੰ ਕਹਿ ਸਕਦੇ ਆ।
ਵੀ ਹੁਣ ਇਹ ਚੀਜ਼ ਚੈੱਕ ਕਰਨੀ ਤਾਂ ਬਣਦੀ ਹੈ।
I have to ask, I will ask, I will follow up ਕਿ ਇਹ ਕਿਉਂ ਨਹੀਂ ਹੋਇਆ, what are the reasons, ਤਾਂ ਫਿਰ ਮੈਂ ਪਟਵਾਰੀ ਦੇ ਮਾਧਿਅਮ ਨਾਲ ਚੁਕਾ ਕੇ ਭੇਜਾਂਗੀ।
ਆਖਿਰ ਦੇ ਵਿੱਚ।
ਸੋਰਸਸ ਤੋਂ ਪਤਾ ਲੱਗਿਆ ਹੈ ਕਿ not that she told us, it is through the sources we got to know, ਕਿਉਂਕਿ ਜਦੋਂ ਸਾਨੂੰ ਇੱਥੇ ਆ ਕੇ ਲੋਕਾਂ ਨੇ ਪ੍ਰਸ਼ਨ ਪੁੱਛੇ, ਰੇਤੀ ਵਾਲੀ ਭੈਣੀ ਦੇ ਲੋਕ ਅਗਾਂਹ ਬਹੁਤ ਜ਼ਿਆਦਾ ਖੜੇ ਹੋਏ ਨੇ, ਉਹਨਾਂ ਨੇ ਕਿਹਾ ਵੀ ਸਾਨੂੰ ਮਿਲਿਆ ਨਹੀਂ, ਮਿਲਿਆ ਨਹੀਂ।
ਕੁਝ ਸਟਾਕ ਪਾਈਲਿੰਗ we.
So I requested them, I said you write, ਮੈਨੂੰ ਲਿਖ ਕੇ ਦਿਓ ਲਿਸਟ, ਮੇਰੇ ਕੋਲੇ ਆਓ, ਮੈਂ ਤੁਹਾਨੂੰ ਕੱਲੇ ਕੱਲੇ ਨੂੰ ਪੈਕੇਟ ਫੜਾ ਕੇ ਭੇਜਾਂਗੀ। They are coming also, they are coming also, ਉਹਨਾਂ ਨੂੰ ਤਾਂ ਅਸੀਂ ਦੇ ਕੇ ਭੇਜਾਂਗੇ। ਬਟ ਇਹ ਜਦੋਂ ਸਾਨੂੰ ਬਾਹਰੋਂ ਅਸੀਂ ਡਾਂਟਿਆ ਅਧਿਕਾਰੀਆਂ ਨੂੰ, ਤਾਂ ਇਹ ਸਾਨੂੰ ਪਤਾ ਲੱਗਿਆ ਵੀ ਫਲਾਨ ਫਲਾਨ ਦੇ ਘਰ ਭੇਜਿਆ। ਉਹ ਬਾਈ ਚਾਂਸ ਮੇਰੇ ਆਫੀਸਰ ਨੇ ਪੁੱਛ ਲਿਆ ਉਹਨਾਂ ਨੂੰ, ਜੀਏ ਸਾਹਿਬ ਨੇ ਪੁੱਛ ਲਿਆ ਮੈਡਮ ਨੂੰ, ਤੁਹਾਡਾ ਨਾਮ ਕੀ, ਤੁਹਾਡਾ ਘਰ ਕਿੱਥੇ ਹੈ? ਉਹ ਮੇਰੇ ਸਾਹਮਣੇ ਪੁੱਛਿਆ ਤਾਂ ਸ਼ੀ ਸੈਡ ਮੇਰਾ ਘਰ ਤਾਂ ਇੱਥੇ ਹੀ ਹੈ। ਤਾਂ ਅਸੀਂ ਤੁਰ ਕੇ ਆ ਗਏ ਤੇ ਆ ਸਾਨੂੰ ਮਿਲਿਆ।
ਕਿੰਨੇ ਕੁ ਬੈਗ ਹੈ ਮੈਮ?
ਤੇ 40 ਗੱਟਾ ਜੀ, ਗਿਣ ਸਕਦੇ ਜੀ ਤੁਸੀਂ
40 ਗੱਟੇ ਆ ਜੀ।
ਨਾ ਪਟਵਾਰੀ।
ਆਪ।